ਓ ਤੇਰੇ ਟੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਆਓ ਨਾ ਵੇਖ ਗੋਰਖਾ ਉੜਦੀ ਓ ਫਲਕਾ।
ਗਾਣੇ ਗਾਉਂਦਾ ਹੁੰਦਾ ਹਨਾ।
ਹਾਂ, ਲੰਗੜਾ ਲੂਲਾ।
ਲੰਗੜੇ ਲੂਲੇ ਚੱਕਰ ਆ ਕੇ ਵੱਧ ਹੁੰਦੀ ਹੈ।
ਦਾੜੀ ਕੰਨੀ ਨਹੀਂ ਦੇਖਦਾ ਵੀ।
ਹਾਂ, ਚਿੱਟੀ ਦਾੜੀ ਹੋ ਰਹੀ।
ਚੁੱਪ ਕਰ।
ਧਰ ਕੇ ਉਹ ਸਿੰਗੀ ਲਾਵਾਂਗੇ ਕਿਸੇ ਦੇ ਧਰ ਕੇ। ਕੀ ਹਾਲ ਆ ਪੁੱਤ?
ਠੀਕ ਹੈ, ਠੀਕ ਹੈ।
ਠੀਕ ਆ ਤਾਇਆ।
ਕਿਵੇਂ ਆ ਓਏ?
ਵਧੀਆ।
ਬੜੀਆਂ ਬੜੀਆਂ ਕਵਿਸਰੀਆਂ ਗਾਉਣਾ।
ਦੋਨੇ ਬੈਠੇ ਅੱਜ ਓਏ। ਕਵਿਸਰੀਆਂ ਤਾਂ ਯਾਰ ਪੁਰਾਣੀ ਕਹਾਣੀ ਜੀ ਯਾਦ ਆ ਗਈ ਸੀ, ਕੁਲਦੀਪ ਮਾਣਕ ਦੀ ਯਾਦ ਜੀ ਆ ਗਈ ਸੀ ਮੈਨੂੰ।
ਕੁਲਦੀਪ ਮਾਨ ਦੀ ਕਿ ਲੱਤ ਜੀ ਦੀ ਯਾਦ ਆ ਕਿਸੇ ਕਿਵੇਂ ਟੁੱਟੀ ਆ?
ਨਹੀਂ ਨਹੀਂ ਨਹੀਂ,
ਹੋ ਟਿਪ ਟਿਪ ਟੀ ਮੌਤ ਪੈਂਦੀ ਬਰਸਾਤ, ਹੋ ਟਿਪ ਟਿਪ। ਹੋਰ ਲੈਂਗੋ ਕੈਦੋ ਕਿਵੇਂ ਆ?
ਤੇਰੇ ਜਿਆਦੇ ਕੋਈ ਮਸਤੀ ਲੜਦੀ ਆ ਓਏ।
ਕਿਉਂ?
ਅੱਗ ਲੱਗਣੀ ਟਿਪ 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 ਕੀ ਹੁੰਦੀ ਆ ਟਿਪ ਟਿਪ।
ਬਰਸਾਤ ਹੋਈ ਤੀ ਅੱਜ। ਹੋਰ ਸੁਣਾ ਫਿਰ ਕੀ ਹਾਲ?
ਹੋਈ ਸੀ ਬਰਸਾਤ। ਮੈਂ ਹਾਲ ਤਾਂ ਮੇਰਾ ਠੀਕ ਹੈ, ਪਹਿਲਾਂ ਐਂ ਦੱਸ ਕੈਦੋ ਕੌਣ ਹੁੰਦਾ?
ਕੈਦੋ ਤੈਨੂੰ ਕਹਿੰਦਾ ਤੀ ਮੈਂ ਤਾਂ।
ਕਿਉਂ, ਮੈਨੂੰ ਕਿਵੇਂ ਕਹਿੰਦਾ ਤੂੰ?
ਤੁਰਦਾ ਤੀ ਤੂੰ।
ਓਏ ਐ ਥੋੜੀ ਹੁੰਦਾ ਲੈ, ਵੀ ਜਿਹੜਾ ਲੰਗੜਾ ਉਹ ਕੈਦੂ ਹੀ ਆ।
ਦੇਖ ਲੈ ਯਾਰ।
ਤੂੰ ਹਿਸਾਬ ਨਾਲ ਕਿਉਂ ਨਹੀਂ ਬੋਲਦਾ ਹੁੰਦਾ ਓਏ?
ਤੂੰ ਵਿੱਚ ਕਿਉਂ ਬੋਲਦਾ ਸਾਡੀ ਗੱਲ ਦੇ ਬਈ?
ਤੂੰ ਬੋਲਣ ਨੂੰ ਫਿਰ ਤੂੰ ਗਲਤ ਕਿਉਂ ਬੋਲਦਾ ਬੁੜੇ ਬੰਦੇ ਨੂੰ?
ਇਹ ਤਾਂ ਮੇਰਾ ਤਾਇਆ ਤੀ ਹਨਾ ਤਾਂ।
ਫਿਰ ਤਾਇਆ ਸੀ, ਫਿਰ ਤਾਇਆ ਤਾਇਆ ਫਿਰ ਹੀਰ ਦਾ ਤੂੰ ਭਾਈ ਲੱਗਿਆ।
ਦੇਖ ਲੈ, ਤੂੰ ਜੂਤ ਖਾ ਲੇਗਾ ਮੈਥੋਂ।
ਜੇ ਇਹਨੂੰ ਕੈਦੋਂ ਬਣਾਉਣਾ।
ਉਹ ਚੁੱਪ ਕਰਕੇ ਬਹਿ ਜਾ, ਚਪੇੜੇ ਨਾ ਖਾ ਲਈ ਤੂੰ ਮੈਥੋਂ।
ਚਪੇੜੇ ਵਾਲੀ ਕਿਹੜੀ ਗੱਲ ਆ ਫਿਰ ਤੇ ਤਾਇਆ ਤੀ ਤਾਂ ਆਪਦੇ ਘਰੇ ਗੱਲ ਕਰੋ।
ਮੈਨੂੰ ਜੂਤ ਕਿਤੇ ਨਾ ਮੈਂ ਲਾਵਾਂ ਯਾਰ।
ਉਹ ਬਸ ਉਹ ਤੂੰ ਲੱਤ ਜੀ ਕਢਾ ਕੇ ਨਾ ਲੈ ਜੀ।
ਹੋਰ ਯਾਰ।
ਪਲਾਸਟਿਕ ਦੀ ਹੈਗੀ।
ਗਰਮ ਨਹੀਂ ਹੁੰਦੇ। ਹੋਰ ਸੁਣਾ ਫਿਰ। ਓਏ ਕਿਵੇਂ ਬੈਠੇ ਤੀ, ਕੀ ਪ੍ਰੋਗਰਾਮ ਤੀ ਅੱਜ?
ਇਹ ਤਾਂ ਯਾਰ ਮੈਂ
ਪ੍ਰੋਗਰਾਮ ਨੂੰ ਇੱਥੇ ਵਿਆਹ ਤਰਿਆ ਤੂੰ ਬੈਠੇ ਸੱਤ ਚ ਕਿਵੇਂ ਬਹਿੰਦੇ ਹੁੰਦੇ ਆ?
ਤੂੰ ਤਾਂ ਐਡਾ ਲੰਡੀ ਪੂਛ ਵਾਲਾ, ਬਿਨ ਮਤਲਬ ਤੋਂ ਕੋਈ ਬਹਿੰਦੇ ਹੀ ਨਹੀਂ।
ਮੈਂ
ਤੂੰ ਤਾਂ ਕਿਸੇ ਦਾਤ ਹੀ ਡਿੱਗਦਾ ਹੁੰਦਾ ਸ਼ੇਰਾ।
ਦਾਤ ਨਹੀਂ ਬਈ ਸ਼ੇਰ ਵਰਗੇ, ਮੈਂ
ਦਾ ਨੂੰ ਤਾਂ ਤੁਸੀਂ ਮੂੰਗਫਲੀਆਂ ਦੀ ਝੋਲੀ ਭਰੀ ਫਿਰਦੇ ਆ।
ਰੇਹੜੀ ਲਈ ਬੈਠਾ।
ਹਾਂ
ਮੈਂ ਤਾਂ ਇਹਨੂੰ ਰਿਸ਼ਤਾ ਕਰਾਉਣ ਦੀ ਗੱਲ ਕਰਦਾ।
ਕਿਹਨੂੰ ਰਿਸ਼ਤਾ? ਇਹਨੂੰ ਇਹਨੂੰ ਤਾਂ ਭਾਵੇਂ ਦਾ ਕੋਈ ਬੱਕਰੀ ਦਾ ਕੰਨ ਨਹੀਂ ਫੜਾਉਂਦਾ, ਉਹ ਕੁੜੀ ਦਾ ਰਿਸ਼ਤਾ ਕੌਣ ਦਊ ਇਹਨੂੰ?
ਹੂੰ।
ਕਮਲਿਆਂ ਕਮਲਿਆਂ ਨੂੰ ਫੜਾ ਦਿੰਦੇ ਆ ਹਨਾ ਕੰਨ।
ਤੈਨੂੰ ਵੀ। ਹਾਂ ਬਈ, ਕਮਲਿਆਂ ਨੂੰ ਕੰਨ ਫੜਾਉਂਦੇ ਨਾ।
ਹਾਂ
ਅੱਜ ਕੱਲ ਕਮਲਿਆਂ ਨੂੰ ਕੰਨ ਫੜਾਉਂਦੇ ਨੇ ਬੱਕਰੀਆਂ ਦੇ।
ਹਾਂ ਹਾਂ ਚੰਗੇ ਬੰਦਿਆਂ ਨੂੰ ਤਾਂ ਕੋਈ
ਕਮਲਾ ਕੌਣ ਤੀ ਓਏ?
ਤੂੰ।
ਮੈਂ ਕਿਵੇਂ ਕਮਲਾ ਤੀ?
ਉਹ ਉਹ ਕਮਲਾ ਹੀ ਹੈ ਜਿਹਨੇ ਤੈਨੂੰ ਕੁੜੀ ਦੇਤੀ।
ਤੇ ਕਮਲਾ ਹੀ ਆ ਤੂੰ, ਬੋਖਲ ਹੋਇਆ ਤੂੰ ਐ ਤੁਰਿਆ ਫਿਰਦਾ ਤੂੰ ਕਮਲਿਆਂ ਵਾਂਗੂ।
ਜਿਹਨੇ ਕੁੜੀ ਦੇਤੀ ਤੈਨੂੰ ਉਹ ਕਮਲਾ ਹੈ।
ਉਦੋਂ ਕਮਲਾ ਹੈਗਾ ਉਹ ਉਹ ਮਹਾ ਕਮਲਾ।
ਮਹਾ ਕਮਲਾ ਜਿਹਨੇ ਨੇ ਤੈਨੂੰ ਤੇਰੇ ਮਗਰ ਲਾਤੀ ਕੁੜੀ।
ਓਏ ਤੇਰਾ ਤੇਰਾ ਸਹੁਰਾ ਸੂਰਾ ਤਾਂ ਮਰਿਆ ਹੋਊ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੇਰਾ ਰਿਸ਼ਤਾ ਹੋਇਆ।
ਭਾਵੇਂ ਨਾ ਗੋਦ ਪਾਈ ਤੀ ਉਹਨਾਂ ਦੇ।
ਚਾ ਹਾਂ ਹਾਂ ਬਸ ਫਿਰ ਉਹੀ ਆ ਤਾਈਓ ਹੋਇਆ।
ਬਸ ਫਿਰ ਤਾਂ ਹੀ ਤਾਂ ਹੋ ਗਿਆ ਤੈਨੂੰ ਰਿਸ਼ਤਾ। ਜੇ ਤੇਰਾ ਸਹੀ ਸਰ ਹੁੰਦਾ ਤੈਨੂੰ ਰਿਸ਼ਤਾ ਨਹੀਂ ਹੁੰਦਾ ਸੀ।
ਹੋਰ ਕੀ।
ਮੈਨੂੰ ਹੈ ਬਾ ਤੇਰੀ ਭਾਵੇਂ ਦਾ ਮਲੰਗਾ ਤੈਨੂੰ ਨਾ ਹੋਇਆ ਫਿਰ।
ਹਾਂ,
ਅਜੇ ਤੱਕ ਕਰਾਉਂਦੇ ਨਹੀਂ ਤਾਂ ਬਈ।
ਇਹ ਤਾਂ ਕਰਾਉਂਦੇ ਨਹੀਂ ਨਾ ਮੈਂ ਕਰਾਵਾਂ।
ਹਾਂ,
ਤੈਨੂੰ ਹੋਊਗਾ ਭੈੜੇ ਮੂੰਹ ਵਾਲੇ ਨੂੰ।
ਨਾ ਤੂੰ
ਭੈਣ ਦਾ ਡੂੜ ਲੱਤੇ ਤੈਨੂੰ ਕੌਣ ਰਿਸ਼ਤਾ ਕੌਣ ਕਰੂਗਾ? ਇਹ ਕੁੜੀ ਅਮ, ਫਸਾਉਣੀ ਆ ਅਗਲਿਆਂ ਨੇ।
ਉਹ ਦੋ ਲੱਤਾਂ ਵਾਲੇ ਨੂੰ ਨਹੀਂ ਹੁੰਦਾ, ਸਵਾ ਲੱਤ ਵਾਲੇ ਨੂੰ ਹੋ ਜਾਂਦਾ ਹੈ।
ਨਾ ਤੂੰ ਕੀ ਕਰਤਾ ਓਏ, ਤੈਨੂੰ ਰਿਸ਼ਤਾ ਹੋ ਗਿਆ ਤੂੰ।
ਨਾ ਮੇਰੀ ਗੱਲ ਸੁਣ, ਅਗਲਾ ਇਹਨੂੰ ਕੁੜੀ ਦਾ ਰਿਸ਼ਤਾ ਕਰੂਗਾ, ਅਗਲੀ ਇਹਦਾ ਕੋਈ ਗੂੰ ਨਹੀਂ ਤੂੰ ਨਹੀਂ ਮਲੰਗ ਦਾ। ਚੰਗੇ ਭਲਿਆਂ ਨੂੰ ਰਿਸ਼ਤਾ ਨਹੀਂ ਹੁੰਦਾ, ਇਹਨੂੰ ਮਲੰਗ ਨੂੰ ਕੌਣ ਕਰਦਾ ਡੁੱਡੂ ਦੱਸ।
ਗੂੰ ਨਹੀਂ ਬਈ।
ਉਹ ਫਿਰ ਉਹੀ ਕਹਿੰਦੇ ਚੰਗੇ ਭਲਿਆਂ ਨੂੰ ਕਿੱਥੇ ਹੁੰਦਾ, ਇਹ ਤਾਂ ਕਮਲਿਆਂ ਨੂੰ ਹੁੰਦਾ।
ਕਿਉਂ ਮੈਨੂੰ ਮੇਰੀ ਪੈਨਸ਼ਨ ਆਉਂਦੀ ਹੈ ਤਾਂ ਕਰਾਉਂਦੀਆਂ ਅਗਲੀਆਂ, ਤਿੰਨ ਤਿੰਨ ਛੇ ਛੇ ਰਿਸ਼ਤੇ ਮੁੜਦੇ ਨਾ।
ਹਮ, ਪਿਲਛਣ ਨੂੰ ਤਾਂ ਭੈਣ ਦਾ ਕਣਕ ਦੀਆਂ ਬੋਰੀਆਂ ਢੂਹੀ ਤੇ ਲੱਦੀ ਫਿਰਦਾ ਮਲੰਗ।
ਸੱਤ ਹਜ਼ਾਰ ਰੁਪਏ ਮਹੀਨੇ ਦਾ ਹੈ।
ਅੱਛਾ, ਸੱਤ ਹਜ਼ਾਰ ਤੈਨੂੰ ਆਉਂਦਾ ਹੈ?
ਹਾਂ।
ਸੀਸੇ 'ਚ ਮੂੰਹ ਦੇਖਿਆ?
ਸੀਸੇ 'ਚ ਤਾਂ ਰੋਜ਼ ਹੀ ਦੇਖਦਾ ਮੈਂ।
ਹਾਂ, ਆਉਂਦਾ ਸੱਤ ਤੇਰਾ।
ਓ ਯਾਰ ਮੈਂ ਇਹਦੇ ਨਾਲ ਲੜੂੰਗਾ।
ਯਾਰ ਹੁਣ ਇੱਕ ਹੋਰ ਖਬਰ ਆਈ ਆ, ਕਹਿੰਦੇ ਕਮਲਿਆਂ ਦੀ ਵੀ ਪੈਨਸ਼ਨ ਬੰਨਣੀ ਆ।
ਇਹਦੀ ਬਣਾ ਦਿਓ, ਇਹਦੀ ਬਣਾ ਦਿਓ, ਇਹਦੀ ਬਣਾ ਦਿਓ ਓਏ, ਇਹਦੀ ਬਣਾ।
ਨਹੀਂ, ਇਹ ਕਿਹੜਾ ਕਮਲੇ ਤੋਂ ਛਾਣ।